ਸਰੀ ਦੇ 68 ਤੇ 150 ਦੀ ਕ੍ਰਾਸਿੰਗ ਆ, ਉਹ ਜਿੱਥੇ ਸਾਹਮਣੇ ਗੱਡੀ ਦੀਆਂ ਲਾਈਟਾਂ ਜਗਦੀਆਂ ਦਿਖ ਰਹੀਆਂ, ਉੱਥੋਂ ਖੱਬੇ ਨੂੰ ਤੁਰ ਕੇ ਅੱਗੇ 5 ਮਿੰਟ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚ ਜਾਈਦਾ। ਜੇ ਤੁਹਾਡਾ ਕੋਈ ਵਿਚਾਰ ਹੈਗਾ ਗੁਰਦੁਆਰਾ ਸਾਹਿਬ ਤੋਂ ਤੁਰ ਕੇ ਆਉਣ ਜਾਣ ਦੀ ਦੂਰੀ ਤੇ ਘਰ ਲੈਣ ਦਾ, ਤਾਂ ਹੋ ਸਕਦਾ ਆਹ ਘਰ ਤੁਹਾਨੂੰ ਚੰਗਾ ਲੱਗੇ। 6 ਗੱਡੀਆਂ ਦੇ ਡਰਾਈਵੇ ਵਾਲਾ ਇਹ ਘਰ 2004 ਦਾ ਬਣਿਆ ਤੇ ਇਹਦੇ ਵਿੱਚ 8 ਬੈੱਡਰੂਮ, 5 ਬਾਥਰੂਮ ਆ ਟੋਟਲ। 6250 ਸਕੁਏਅਰ ਫੁੱਟ ਲਾਟ ਤੇ 3800 ਸਕੁਏਅਰ ਫੁੱਟ ਦੀ ਉਸਾਰੀ ਕੀਤੀ ਹੋਈ ਆ। ਪੰਜ ਰੂਮ ਆਪਦੀ ਵਰਤੋਂ ਲਈ ਮੇਨ ਫਲੋਰ ਤੇ ਇੱਕ, ਉੱਪਰਲੀ ਤੇ ਚਾਰ ਤੇ ਬੇਸਮੈਂਟ ਵਿੱਚ ਇੱਕ ਤਿੰਨ ਬੈੱਡਰੂਮ ਦੀ ਸਵੀਟ ਮਿਲ ਜਾਂਦੀ ਆ। ਹਰੇ ਭਰੇ ਬੈਕਯਾਰਡ 'ਚ ਗਜ਼ੀਬੋ ਬਣਿਆ ਹੋਇਆ ਤੇ ਨਾਲ ਹੀ ਕਵਰਡ ਪੈਟੀਓ ਥੱਲੇ ਬਾਰਬੀਕਿਊ ਵਗੈਰਾ ਰੱਖਿਆ ਜਾ ਸਕਦਾ। ਚਿਮਨੀ ਹਿੱਲ ਜਾਂ ਏਰੀਆ ਜ਼ਿਆਦਾਤਰ ਸਾਲ 2000 ਦੇ ਅੰਦਰ ਬਾਹਰ ਉਸਾਰਿਆ ਗਿਆ ਤੇ ਆਸੇ-ਪਾਸੇ ਸਾਰੇ ਘਰ ਇੱਕੋ ਜਿਹੀ ਉਮਰ ਤੇ ਦਿੱਖ ਵਾਲੇ ਨੇ। ਇਹ ਘਰ ਨੂੰ ਟਾਈਮ ਦੇ ਟਾਈਮ ਅਪਡੇਟ ਕੀਤਾ ਗਿਆ ਤੇ ਇਸ ਦੀ ਮੰਗ ਰੱਖੀ ਆ $19,50,888। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਪੇਜ ਫੋਲੋ ਕਰ ਲਓ। ਘਰ ਖਰੀਦਣ ਵੇਚਣ ਸੰਬੰਧੀ ਫੋਨ ਕਰ ਲਿਓ ਗੁਰਪ੍ਰੀਤ ਸਿੰਘ ਰਿਐਲਟਰ ਸਰੀ ਤੋਂ। ਸਮਾਂ ਦੇਣ ਲਈ ਧੰਨਵਾਦ।